ਹੁਣ ਸ਼੍ਰੀ ਮਹਾਰਾਜ ਜੀ ਦੀ ਆਗਿਆ ਦੇ ਅਨੁਸਾਰ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਚੇਅਰਮੈਨ ਐਸ ਸੀ ਕਮਿਸ਼ਨ ਪੰਜਾਬ, ਉਹ ਵੀ ਦੋ ਮਿੰਟ ਲਈ ਦਰਬਾਰ 'ਚ ਆਪਣੀ ਹਾਜ਼ਰੀ ਭਰਨਗੇ। ਸਰਦਾਰ ਜਸਵੀਰ ਸਿੰਘ ਗੜ੍ਹੀ ਜੀ।
ਵੇਦਾਂਤ ਆਚਾਰੀਆ ਪਰਮ ਪੂਜਨੀय ਸ਼੍ਰੀ ਚੇਤਨਾਨੰਦ ਜੀ ਮਹਾਰਾਜ, ਭੂਰੀ ਵਾਲੇ ਗੁਰੂ ਗੱਦੀ ਪਰੰਪਰਾ, ਗਰੀਬਦਾਸੀ ਸੰਪਰਦਾਇ ਔਰ ਅੱਜ ਦਾ ਇਹ ਪਵਿੱਤਰ ਦਿਹਾੜਾ ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਬੋਲੋ ਬੰਦੀ ਛੋੜ ਮਹਾਰਾਜ ਕੀ। ਦੋਏ ਹੱਥ ਖੜੇ ਕਰਕੇ, ਦੋਏ ਹੱਥ ਖੜੇ ਕਰਕੇ ਮਹਾਰਾਜ ਆਚਾਰੀਆ ਚੇਤਨਾਨੰਦ ਜੀ ਨੂੰ ਅੱਜ ਅਵਤਾਰ ਦਿਵਸ ਦੀਆਂ ਵਧਾਈਆਂ ਵੀ ਦਈਏ ਤੇ ਜੈਕਾਰਾ ਵੀ ਉੱਚੀ ਦੇਣੀ ਬੁਲੰਦ ਕਰੀਏ। ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ। ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਛੋਟੇ ਜਿਹੇ ਨਿਮਾਣੇ ਜਿਹੇ ਨੂੰ ਸੰਗਤ ਵਿੱਚ ਖੜੇ ਹੋਣ ਦਾ ਮੌਕਾ ਮਿਲਿਆ। ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਇੱਕ ਵਿੱਚ ਮੈਂ ਪੰਜਾਬ ਸਰਕਾਰ ਦੀ ਨੌਕਰੀ ਮਾਲੇਵਾਲ ਕੰਢੀ ਪਸ਼ੂਆਂ ਦੇ ਹਸਪਤਾਲ ਹਾਜ਼ਰੀ ਭਰੀ ਸੀ, ਚਾਰ ਜਨਵਰੀ ਦੋ ਹਜ਼ਾਰ ਇੱਕ, ਤੇ ਜਿਹੜਾ ਉੱਥੇ ਮਹੀਨੇਵਾਰ ਪ੍ਰੋਗਰਾਮ ਹੁੰਦਾ, ਬਾਣੀ ਦੇ ਭੋਗ ਪੈਂਦੇ ਆ ਮਹਾਰਾਜ ਗਰੀਬਦਾਸ ਜੀ ਬਾਣੀ ਦੇ, ਮਹਾਰਾਜ ਬ੍ਰਹਮਾਨੰਦ ਜੀ ਦੇ ਆਸ਼ੀਰਵਾਦ ਨਾਲ, ਤੇ ਮੈਂ ਪਹਿਲੀ ਵਾਰੀ ਦਰਸ਼ਨ ਲਾਲ ਜੀ ਮਹਾਰਾਜ ਦੇ ਲਾਲ ਆਚਾਰੀਆ ਚੇਤਨਾਨੰਦ ਜੀ ਦੇ ਦਰਸ਼ਨ ਮੈਂ ਮਹਾਰਾਜ ਜੀ ਦੇ ਉੱਥੇ ਕੀਤੇ ਸੀ ਜਨਵਰੀ ਦੋ ਹਜ਼ਾਰ ਇੱਕ। ਫਿਰ ਮੇਰੀ ਡਿਊਟੀ ਬਦਲਦੀ ਬਦਲੀ ਗਊਸ਼ਾਲਾ ਮੁੱਤੋਂ ਮੰਡ ਚਲੇ ਗਈ ਤੇ ਦੂਜੀ ਵਾਰੀ ਉੱਥੇ ਕੀਤੇ। ਫਿਰ ਸੈਂਕੜੇ ਮੌਕੇ ਤਾਂ ਮੇਰੀ ਜ਼ਿੰਦਗੀ 'ਚ ਨਹੀਂ ਆਏ, ਪਰ ਜਿਹੜਾ ਅੱਜ ਮੌਕਾ ਆਇਆ, ਮੈਨੂੰ ਇਦਾਂ ਲੱਗਦਾ ਕਿ ਰੱਬੀ ਰੂਹਾਨੀ ਤਾਕਤ ਨੇ ਆਪ ਸੱਦਿਆ ਕਿ ਪੇਸ਼ ਹੋ, ਤੇ ਮੈਂ ਕਚਹਿਰੀ 'ਚ ਹਾਜ਼ਰ ਹੋਇਆ ਨਿਮਰਤਾ ਸਹਿਤ।
ਬੰਦੀ ਛੋੜ ਸ਼੍ਰੀ ਕਾਸ਼ੀਪੁਰੀ ਝਾਂਡੀਆਂ ਧਾਮ, ਝਾਂਡੀਆਂ ਸਾਹਿਬ ਧਾਮ 'ਚ ਹਾਜ਼ਰ ਹੋਇਆ ਤਾਂ ਮੇਰੇ ਬੈਠੇ ਦੇ ਵੀ ਮਨ 'ਚ ਖਿਆਲ ਆਉਂਦਾ ਸੀ ਕਿ ਜੇ ਸਤਿਗੁਰੂ ਕਬੀਰ ਮਹਾਰਾਜ, ਕਾਸ਼ੀ ਵਾਲਾ ਰੱਬ, ਕਾਸ਼ੀ ਬਨਾਰਸ, ਜਦੋਂ ਅਸੀਂ ਮਹਾਰਾਜ ਭੂਰੀ ਵਾਲਿਆਂ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਰਕਵਾ ਧਾਮ ਵੀ ਯਾਦ ਆਉਂਦਾ, ਸਾਨੂੰ ਬ੍ਰਹਮਪੁਰੀ ਪਿੰਡ ਵੀ ਯਾਦ ਆਉਂਦਾ, ਸਾਨੂੰ ਝਾਂਡੀਆਂ ਸਾਹਿਬ ਵੀ ਯਾਦ ਆਉਂਦਾ। ਜਦੋਂ ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਕਾਸ਼ੀ ਯਾਦ ਆਉਂਦਾ, ਕਾਸ਼ੀ ਵਾਲਾ ਯਾਦ ਆਉਂਦਾ। ਮੈਂ ਰਾਤੀ ਮਹਾਰਾਜ ਜੀ ਦਾ ਸਤਸੰਗ ਲਾਈਵ ਚੌਧਰੀ ਯਸ਼ਪਾਲ ਜੀ ਡਾਕਟਰ ਸਾਹਿਬ ਨੇ ਭੇਜਿਆ ਮੈਨੂੰ, ਸਵੇਰੇ ਸ਼ੋਭਾ ਯਾਤਰਾ ਭੇਜੀ, ਮੈਂ ਉਹ ਦੇਖ ਰਿਹਾ ਸੀ ਕਿ ਕਾਸ਼ੀ ਵਾਲੇ ਸਤਿਗੁਰੂ ਕਬੀਰ ਮਹਾਰਾਜ ਦੀ ਮਹਿਮਾ ਦੇ ਨਾਲ ਨਾਲ ਕਾਸ਼ੀ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਵੀ ਗੁਣਗਾਨ ਇਸੇ ਡੇਰੇ ਤੋਂ ਹੋ ਰਿਹਾ ਸੀ, ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਹੋ ਰਿਹਾ ਸੀ। ਤੇ ਮੈਂ ਸੋਚ ਰਿਹਾ ਸੀ ਕਿ ਇਸ ਇਲਾਕੇ ਦੇ ਵਿੱਚ ਜਿੱਥੇ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ, ਜੈ ਜੈਕਾਰ ਕਰਨ ਵਾਲੇ ਸੰਗਤਾਂ ਨੇ ਲੱਖਾਂ 'ਚ, ਉੱਥੇ ਲੱਖਾਂ 'ਚ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਣਗਾਨ ਕਰਨ ਵਾਲੀਆਂ ਸੰਗਤਾਂ ਨੇ। ਤੇ ਸਤਿਗੁਰੂ ਕਬੀਰ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਇੱਕੋ ਹੀ ਸ਼ਹਿਰ 'ਚ ਰਹਿੰਦੇ ਆ, ਇੱਕੋ ਹੀ ਗਲੀ 'ਚ ਰਹਿੰਦੇ ਆ, ਇੱਕੋ ਹੀ ਮਹੱਲੇ 'ਚ ਰਹਿੰਦੇ ਆ। ਤੇ ਲੋਕ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਜਾਂਦੇ ਆ, ਪੁੱਛਦੇ ਆ ਗਿਆਨ ਚਾਹੀਦਾ, ਸਤਿਗੁਰੂ ਰਵਿਦਾਸ ਕਬੀਰ ਮਹਾਰਾਜ ਕਿਆ ਕਹਿੰਦੇ ਆ? ਸ੍ਰੀ ਗੁਰੂ ਰਵਿਦਾਸ ਰਵਿਦਾਸ ਜੀ ਮਹਾਰਾਜ ਬਾਰੇ ਬਾਣੀ ਚ ਆਉਂਦਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਅੱਜ ਤੁਸੀਂ ਮਹਾਰਾਜ ਜੀ ਨੂੰ ਦੇਖ ਰਹੇ ਆ, ਕਾਸ਼ੀ ਵਾਲੇ ਸਾਡੇ ਵਿੱਚ ਬੈਠੇ ਆ। ਉਸ ਜ਼ਮਾਨੇ 'ਚ ਛੇ ਸੌ ਸਾਲ ਪਹਿਲਾਂ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਲੋਕ ਜਾਂਦੇ ਸੀ, ਸੰਗਤਾਂ ਜਾਂਦੀਆਂ ਸੀ, ਤੇ ਕਬੀਰ ਮਹਾਰਾਜ ਰਸਤਾ ਕੀ ਦਿਖਾਉਂਦੇ ਸੀ, ਕਿੱਥੇ ਜਾਓ? ਕਹਿੰਦੇ ਗੁਰੂ ਰਵਿਦਾਸ ਮਹਾਰਾਜ ਵਾਲੀ ਗਲੀ 'ਚ ਜਾਓ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਹਰ ਸੋ ਹੀਰਾ ਛੱਡ ਕੇ ਕਰੇ ਅਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਇੰਨਾ ਪਿਆਰ ਸੀ ਗੁਰੂਆਂ ਦਾ। ਔਰ ਜਦੋਂ ਸੰਗਤ ਗੁਰੂ ਰਵਿਦਾਸ ਮਹਾਰਾਜ ਕੋਲ ਜਾਂਦੀ ਸੀ ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਬਈ ਮੈਨੂੰ ਕੀ ਪਤਾ, ਜਿਹੜੇ ਜਾਣਦੇ ਉਹਨਾਂ ਕੋਲ ਜਾਓ, ਜਿਹੜੇ ਜਾਣਦੇ ਆ ਉਹ ਕੌਣ ਹੈ ਮਹਾਰਾਜ ਜੀ? ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਿ ਕਬੀਰ ਤਰਿਆ, ਸਦਨਾ ਤਰਿਆ, ਸੈਣ ਤਰਿਆ, ਰਵਿਦਾਸ ਚਮਾਰ ਨਹੀਂ ਤਰਿਆ।
ਤੇ ਪੰਜਵੇਂ ਪਿਤਾ ਲਿਖਦੇ, ਰਵਿਦਾਸ ਚਮਾਰ ਉਸਤਤ ਕਰੇ ਹਰ ਕਿਰਤੀ ਨਿਵੇਖਕ ਗਾਏ, ਪਤਿਤ ਜਾਤੀ ਉੱਤਮ ਭਇਆ ਚਾਰ ਵਰਣ ਪਏ ਪਗ ਆਏ। ਕਿ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ, ਪਰ ਗੁਰੂ ਰਵਿਦਾਸ ਕਹਿੰਦੇ ਸੀ ਨਹੀਂ, ਉੱਥੇ ਜਾਓ। ਜਦੋਂ ਸੰਗਤਾਂ ਕਬੀਰ ਮਹਾਰਾਜ ਕੋਲ ਜਾਂਦੀਆਂ ਸੀ, ਕਬੀਰ ਮਹਾਰਾਜ ਕਹਿੰਦੇ ਸੀ, ਕਬੀਰਾ ਮੈਂ ਕਿਆ ਜਾਣੂ ਮਾਰਗ ਕਿਆ ਹੋਏ, ਰਾਹ ਪੁੱਛੋ ਰਵਿਦਾਸ ਸੇ, ਜਿਨ ਮੇਰੀ ਗਠੜੀ ਲਾਏ ਢੋਏ। ਤੇ ਫਿਰ ਉਹ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਸੀ ਵੀ ਰਾਹ ਉਹ ਤਾਂ ਉਹਨਾਂ ਨੂੰ ਹੀ ਪੁੱਛੋ। ਦੋਹਾਂ ਗੁਰੂਆਂ ਮਹਾਪੁਰਸ਼ਾਂ ਦਾ ਅਪਾਰ ਪਿਆਰ ਮੁਹੱਬਤ। ਤੇ ਮੈਂ ਪਰਸੋਂ ਗੁਰਦਾਸਪੁਰ ਜਾ ਰਿਹਾ ਸੀ, ਹੜ੍ਹ ਪੀੜਤਾਂ ਤਾਂ ਮੇਰੇ ਨਾਲ ਡੇਰਾ ਖੁਰਾਲਗੜ੍ਹ ਸਾਹਿਬ ਦੇ ਮਹਾਰਾਜ ਜੀ ਸੀਗੇ, ਉੱਥੋਂ ਦੇ ਸੇਵਾਦਾਰ ਮੁਖੀ ਸੰਤ ਬਾਬਾ ਕੇਵਲ ਸਿੰਘ ਜੀ। ਮੈਂ ਕਿਹਾ ਬਾਬਾ ਜੀ, ਮਹਾਰਾਜ ਜੀ ਦਾ ਜਨਮ ਦਿਹਾੜਾ ਅਵਤਾਰ ਪੁਰਬ ਹੈ, ਵੀ ਤੁਸੀਂ ਕੋਈ ਇਨਵੀਟੇਸ਼ਨ ਤਾਂ ਨਹੀਂ ਆਇਆ ਤੁਹਾਨੂੰ? ਕਹਿੰਦੇ ਨਹੀਂ। ਮੈਂ ਕਿਹਾ ਵੀ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਇਹ ਇਕੱਠੇ ਹੀ ਪੰਜਾਬ ਆਏ ਆ, ਇਕੱਠੇ ਹੀ ਭਾਰਤ ਘੁੰਮਦੇ ਆ, ਤੇ ਤੁਹਾਡੇ ਤਾਂ ਵਿਚਾਲੇ ਪਹਾੜੀ ਵੀ ਇੱਕੋ ਹੀ ਆ। ਕਹਿੰਦੇ ਜੀ ਮੈਂ ਤੁਹਾਡੀ ਗੱਲ ਸੁਣ ਲਈ, ਸਮਝ ਲਈ। ਮੈਂ ਚੌਧਰੀ ਯਸ਼ਪਾਲ ਨੂੰ ਫੋਨ ਲਾਇਆ, ਡਾਕਟਰ ਜੀ ਨੂੰ। ਮੈਂ ਕਿਹਾ ਡਾਕਟਰ ਸਾਹਿਬ ਬਈ ਮਹਾਪੁਰਸ਼ ਸਾਂਝੇ ਰਹੇ ਆ, ਗੁਰੂ ਸਾਂਝੇ ਰਹੇ ਆ, ਸਤਿਗੁਰੂ ਕਬੀਰ ਤੇ ਸਤਿਗੁਰੂ ਰਵਿਦਾਸ। ਆ ਬਾਣੀ ਸਾਡੇ ਵਿੱਚ ਬਿਰਾਜਮਾਨ ਹੈ। ਮੈਂ ਹੈਰਾਨ ਹਾਂ ਨਿਮਰਤਾ ਦੇਖ ਕੇ ਮਹਾਰਾਜ ਜੀ ਦੀ, ਖੁਦ ਇੱਕ ਖੁਦ ਇੱਕ ਸੇਵਾਦਾਰ ਦੀ ਤਰ੍ਹਾਂ ਚੌਰ ਸਾਹਿਬ ਚਲਾ ਰਹੇ ਆ। ਮੈਂ ਰਾਤ ਲਾਈਵ ਸੁਣ ਰਿਹਾ ਸੀ, ਮਹਾਰਾਜ ਜੀ ਕੀ ਕਹਿ ਰਹੇ ਸੀ, ਨਿਮਰਤਾ ਦਾ ਸਿਖਰ ਕਿਆ ਆ ਕਿ ਮੈਂ ਕੋਈ ਗੁਰੂ ਨਹੀਂ, ਮੈਂ ਤੁਹਾਡਾ ਸੇਵਾਦਾਰ ਹਾਂ, ਮੈਂ ਸਾਧਕ ਵਾਂ। ਸ਼ਬਦ ਕੀ ਸੀ? ਮੈਂ ਸਾਧਕ ਵਾਂ, ਸਾਧਨਾ ਕਰ ਰਿਹਾ ਹਾਂ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ। ਮੇਰਾ ਅਵਤਾਰ ਪੁਰਬ ਨਹੀਂ, ਮੈਂ ਆਪਣੇ ਗੁਰੂਆਂ ਦਾ ਅਵਤਾਰ ਪੁਰਬ ਮਨਾਉਣ ਆਇਆ। ਮੈਂ ਰਾਤ ਸੁਣ ਰਿਹਾ ਸੀ ਲਾਈਵ। ਇਸ ਕਰਕੇ ਸੰਗਤ ਰੱਬ ਆਉਂਦੇ ਆ, ਕਹਿੰਦੇ ਆ ਭਗਤੀ ਕਰੋ, ਚੁਰਾਸੀ ਕੱਟੀ ਜਾਣੀ ਆ। ਇੱਕ ਰੱਬ ਇਹ ਆਏ ਨੇ ਸਾਡੇ ਵਿੱਚ ਮਹਾਰਾਜ ਜੀ, ਕਹਿੰਦੇ ਅਗਲਾ ਜਨਮ ਵੀ ਤੁਹਾਡਾ ਠੀਕ ਕਰਨਾ ਆ, ਆ ਜਨਮ ਵੀ ਤੁਹਾਡਾ ਠੀਕ ਕਰਨਾ ਆ। ਅੱਜ ਤੋਂ ਪੈਂਤੀ ਸਾਲ ਪਹਿਲਾਂ ਅਸੀਂ ਨਜ਼ਰ ਮਾਰੀਏ ਆਪਣੇ ਘਰਾਂ ਕਬੀਲਿਆਂ ਤੇ, ਸਾਡੀ ਧੀ, ਸਾਡੀ ਭੈਣ, ਸਾਡੀ ਮਾਸੀ ਕੋਈ ਸੋਚਦੀ ਸੀ ਕਾਲਜ ਜਾ ਸਕਦੀ ਆ?
ਕਾਲਜ ਜਾ ਸਕਦੀ ਆ। ਕਿੰਨਾ ਸਾਡਾ ਕਲਚਰ ਭਾਈਚਾਰੇ ਦਾ ਬੜਾ ਪੀਡਾ ਸੀ। ਅੱਜ ਜੇ ਔਰਤ ਨੂੰ ਇਸ ਇਲਾਕੇ ਦੇ ਵਿੱਚ ਬਰਾਬਰਤਾ ਦਾ ਦਰਜਾ ਦੇ ਕੇ ਆਜ਼ਾਦੀ ਤੇ ਦਿਮਾਗ ਰੋਸ਼ਨ ਕੀਤਾ ਆ, ਤਾਂ ਮਹਾਰਾਜ ਜੀ ਦੀ ਦੇਣ ਹੈ, ਮਹਾਰਾਜ ਜੀ ਦੇ ਸੰਸਥਾ ਵੱਲੋਂ ਖੁੱਲੇ ਹੋਏ ਕਾਲਜਾਂ ਦੀ ਦੇਣ ਹੈ। ਪੰਜ ਡਿਗਰੀ ਕਾਲਜ ਖੁੱਲ ਜਾਣੇ। ਕੌਣ ਪਹਾੜੀਆਂ ਤੇ ਸੋਚਦਾ ਸੀ ਹਸਪਤਾਲ ਖੋਲੂਗਾ? ਕੌਣ ਸੋਚਦਾ ਸੀ ਦੂਣੀ ਤੇ ਕੰਢੀਆਂ 'ਚ ਹਸਪਤਾਲ ਖੋਲੂਗਾ? ਖੁੱਲ ਗਏ ਨਾ, ਖੁੱਲ ਗਏ ਨਾ। ਕਦੇ ਸੋਚਦਾ ਸੀ ਕੋਈ? ਅੱਜ ਜੇ ਪੂਰੇ ਭਾਰਤ ਦੀ ਹਕੂਮਤ ਇਸ ਇਲਾਕੇ ਦੀ ਤਰੱਕੀ ਲਈ ਗੋਡਿਆਂ ਭਾਰ ਕੀਤੀ ਜਾ ਸਕਦੀ ਆ, ਤਾਂ ਉਹਦੇ ਪਿੱਛੇ ਜਦੋਂ ਵੀ ਕਦੇ ਤਾਕਤ ਉਹ ਗੋਡਿਆਂ ਭਾਰ ਹੋਈ, ਇੱਕੋ ਹੀ ਇੱਕ ਤਾਕਤ ਹੋਏਗੀ, ਉਸ ਤਾਕਤ ਦਾ ਨਾਂ ਆ ਮਹਾਰਾਜ ਜੀ ਵੇਦਾਂਤ ਆਚਾਰੀਆ ਸ਼੍ਰੀ ਚੇਤਨਾਨੰਦ ਜੀ ਮਹਾਰਾਜ। ਜਿੱਦਣ ਇਹਨਾਂ ਦਾ ਆਸ਼ੀਰਵਾਦ, ਜਿੱਦਣ ਇਹਨਾਂ ਦਾ ਹੁਕਮਨਾਮਾ ਆ ਗਿਆ, ਪੂਰੇ ਭਾਰਤ, ਪ੍ਰਮੋਦ ਭਾਰਤੀ ਜੀ ਬੋਲ ਕੇ ਗਏ ਆ। ਮੈਂ ਕੇਂਦਰ ਸਰਕਾਰ ਬਾਰੇ ਸ਼ਬਦ ਵਰਤੇ ਆ, ਮੈਨੂੰ ਉਮੀਦ ਹੈ ਤੁਸੀਂ ਇਹ ਗੱਲ ਲੈ ਕੇ ਜਾਓਗੇ ਅੱਗੇ। ਕਬੀਰ ਮਹਾਰਾਜ ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਸਮਾਜ ਵਿੱਚ ਭਾਈਚਾਰਾ ਬਣਾਉਣ ਦੀ ਲੜਾਈ ਲੜੀ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ ਔਰ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਸੀ, ਉਹ ਇੱਕੋ ਹੀ ਗੱਲਾਂ ਕਹਿੰਦੇ ਸੀ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਓਏ ਲੋਕੋ, ਊਚ ਨੀਚ ਭੇਦ ਭਾਵ ਦਿਲ 'ਚ ਨਾ ਰੱਖੋ, ਕੋਈ ਬਾਹਮਣ ਸੂਦਰ ਨਹੀਂ। ਜਿਹੜੇ ਆਪਣੇ ਆਪ ਨੂੰ ਉੱਚਾ ਮੰਨਦੇ ਆ, ਸਿਰਿੰਜ ਲਾ ਕੇ ਖੂਨ ਕੱਢ ਲਿਓ, ਖੂਨ ਲਾ ਲਈ ਆ ਸਾਰਿਆਂ ਦਾ, ਦੁੱਧ ਕਿਸੇ ਦੇ ਨਹੀਂ ਹੈਗਾ। ਕਬੀਰ ਮਹਾਰਾਜ ਜਿਹੜਾ ਸੋਚਦਾ ਆ ਕਿ ਮੈਂ ਉੱਚਿਆਂ 'ਚ ਜੰਮਿਆ, ਇਹ ਨੀਵੇਂ ਆ, ਤਾਂ ਉਹ ਕਬੀਰ ਸਾਹਿਬ ਮਹਾਰਾਜ ਦੇ ਸੱਚੇ ਸੱਚੇ ਨਹੀਂ, ਭਗਤ ਨਹੀਂ। ਕਬੀਰ ਮਹਾਰਾਜ ਕਹਿੰਦੇ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਔਰ ਬਾਟ ਕਾਹੇ ਨਹੀਂ ਆਇਆ। ਭਾਈਚਾਰਾ ਬਣਾਈਏ, ਭਾਈਚਾਰਾ ਬਣਾਈਏ। ਇਹ ਭਾਈਚਾਰਾ ਮੈਨੂੰ ਉਮੀਦ ਹੈ, ਮੈਂ ਵੀਹ ਸਾਲ ਪਹਿਲਾਂ ਚੌਧਰੀ ਯਸ਼ਪਾਲ ਜੀ ਨਾਲ ਗੱਲਾਂ ਕਰਦਾ ਹੁੰਦਾ ਸੀ, ਮੈਂ ਕਹਿੰਦਾ ਹੁੰਦਾ ਸੀ ਜਿੱਦਣ ਸਤਿਗੁਰੂ ਕਬੀਰ ਮਹਾਰਾਜ ਦੇ ਸ਼ਿਸ਼, ਜਿੱਦਣ ਗੁਰੂ ਰਵਿਦਾਸ ਮਹਾਰਾਜ ਦੇ ਸ਼ਿਸ਼ ਆਪਣੇ ਦੋਨਾਂ ਗੁਰੂਆਂ ਦੀ ਤਰ੍ਹਾਂ ਇਕੱਠੇ ਹੋ ਕੇ ਪੰਜਾਬ ਦੀ ਧਰਤੀ ਤੇ ਉਦਾਸੀਆਂ ਸ਼ੁਰੂ ਕਰ ਦੇਣਗੇ, ਦੇਸ਼ ਦੀ ਕੋਈ ਤਾਕਤ ਨਹੀਂ ਜਿਹੜੀ ਲੋਕਾਂ ਨੂੰ ਸੁਖੀ ਨਾ ਕਰ ਸਕਦੀ ਹੋਵੇ, ਜਿਹੜੀ ਸਾਡੇ ਅੱਗੇ ਆ ਕੇ ਲੰਮੀ ਨਾ ਪੈ ਜਾਵੇ, ਜਿਹੜੀ ਸਾਡੇ ਅੱਗੇ ਆ ਕੇ ਇਹ ਨਾ ਕਹੇ ਕਿ ਤੁਹਾਡਾ ਹੁਕਮ ਕਿਆ ਆ। ਆ ਮੈਂ ਲੰਘ ਕੇ ਆਇਆ ਬੈਂਸਾਂ ਤੋਂ ਇੱਧਰ ਨੂੰ ਝਾਡੀਆਂ ਧਾਮ ਵੱਲ ਨੂੰ, ਜਦ ਮੈਂ ਆਇਆ ਚੱਡਾ ਸਾਹਿਬ ਨੋਟ ਕਰਿਓ, ਟੋਇਆ ਟਿੱਬਿਆਂ ਵਾਲੀ ਸੜਕ। ਮਾਨਯੋਗ ਕੰਗ ਸਾਹਿਬ, ਟੋਇਆ ਟਿੱਬਿਆਂ ਵਾਲੀ ਸੜਕ। ਮੈਂ ਤਾਂ ਟਿੱਬਾ ਨੰਗਲ ਪਿੰਡ ਹੀ ਸੋਚਦਾ ਸੀ, ਲੇਕਿਨ ਸੜਕ 'ਚ ਟਿੱਬੇ ਦੇਖੇ ਮੈਂ।
And that's ten fun rainy day.
ਮੈਂ ਮੈਂ ਡੀਸੀ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਡੀਸੀ ਸਾਹਿਬ ਤੁਸੀਂ ਵੀ ਇਸ ਇਲਾਕੇ ਦੇ ਆ, ਇਸੇ ਇਲਾਕੇ ਦੇ ਆ। ਜਦੋਂ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੜਕਾਂ ਚਾਰ ਮਾਰਗੀ ਆ, ਜਿੱਥੇ ਖਾਲਸੇ ਦਾ ਜਨਮ ਹੋਇਆ ਤੇ ਜਿੱਥੇ ਗਰੀਬਦਾਸੀ ਪਰੰਪਰਾ ਦੇ ਮਹਾਰਾਜ ਦਾ ਜਨਮ ਹੋਇਆ, ਉੱਥੇ ਦੀ ਸੜਕ, ਮੈਂ ਨਹੀਂ ਕਹਿੰਦਾ ਚਾਰ ਮਾਰਗੀ ਕਰ ਦਿਓ, ਦੋ ਮਾਰਗ ਤਾਂ ਖੁੱਲੇ ਕਰ ਦਿਓ। ਜਿਹੜੀ ਸੜਕ ਰਕਬਾ ਸਾਹਿਬ ਨੂੰ ਜਾਂਦੇ ਆ, ਜਿਹੜੀ ਬ੍ਰਹਮਪੁਰੀ ਚੂੜਪੁਰ ਪਿੰਡ ਨੂੰ ਸੜਕ ਜਾਂਦੀ ਆ, ਉਹ ਕਿਉਂ ਨਹੀਂ ਚੌੜੀਆਂ ਹੋ ਸਕਦੀਆਂ? ਉਹ ਕਿਉਂ ਨਹੀਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਚੌੜੀਆਂ ਹੋ ਸਕਦੀਆਂ? ਹੋ ਸਕਦੀਆਂ। ਮੈਂ ਡੀਸੀ ਸਾਹਿਬ ਨਾਲ ਕੀਤੀ ਗੱਲ, ਮੈਂ ਕਿਹਾ ਜੇ ਮੈਂ ਲੱਸੀ ਦਹੀਂ ਲੈ ਕੇ ਤੁਰਦਾ ਤਾਂ ਲੱਸੀ ਬਣ ਜਾਣੀ ਸੀ ਇੱਥੇ ਤੱਕ ਆਉਂਦਿਆਂ ਦੀ। ਮਹਾਰਾਜ ਜੀ ਨੂੰ ਆ ਕੇ ਮੈਂ ਝੂਠ ਬੋਲ ਦੇਣਾ ਸੀ, ਮਹਾਰਾਜ ਜੀ ਆਪਣੇ ਹੱਥੀਂ ਛੋਲ ਕੇ ਲਿਆਇਆ, ਛੋਲ ਤਾਂ ਸੜਕ ਨੇ ਦੇਣੀ ਸੀ ਉਹ। ਮੇਰੀ ਬੇਨਤੀ ਹੈ ਤੁਹਾਡੇ ਦੋਨੋਂ ਹੀ ਮਹਾਂਪੁਰਸ਼ਾਂ ਅੱਗੇ, ਤੁਸੀਂ ਜਿਹੜੇ ਬੈਠੇ ਹੋ ਸੰਗਤ ਵਿੱਚ, ਮਾਨਯੋਗ ਕੰਗ ਸਾਹਿਬ, ਇਹਨੂੰ ਪਹਿਲ ਦੇ ਆਧਾਰ ਤੇ ਏਜੰਡੇ ਤੇ ਪਾ ਕੇ ਮੈਂ ਤੁਹਾਡੇ ਨਾਲ, ਜਿੱਥੇ ਵੀ ਗੋਡੇ ਫੜਨੇ, ਲੱਤਾਂ ਫੜਨੀਆਂ, ਮੈਂ ਨਾਲ ਤੁਹਾਡੇ। ਤੁਸੀਂ ਖੜਨਾ ਆ, ਪੈਰ ਮੈਂ ਫੜੀ ਜਾਣੇ ਮੁਰ ਮੁਰੇ। ਤੁਹਾਨੂੰ ਤੁਹਾਨੂੰ ਨੀਵੇਂ ਨਹੀਂ ਹੋਣ ਦੇਣਾ, ਮੈਂ ਮੂੰਹ ਮੈਂ ਨੀਵੇਂ ਹੋ ਜਾਣਾ, ਐਦਾਂ ਹੀ ਲੰਮੇ ਪੈ ਜਾਣਾ ਵੀ ਬਣਾਓ ਜੀ, ਸਾਡੇ ਗੁਰੂ ਮਹਾਰਾਜ ਦੇ ਧਾਮ ਨੂੰ ਜਾਂਦੀ ਸੜਕ ਹੈ, ਉੱਥੇ ਲੱਖਾਂ ਸੰਗਤਾਂ ਆਉਂਦੀਆਂ ਨੇ। ਕਿਉਂਕਿ ਕਬੀਰ ਮਹਾਰਾਜ ਦਰਬਾਰ 'ਚ ਖੜੇ ਹੋਏ, ਜੰਜੀਰਾਂ ਨਾਲ ਬੰਨ ਲਿਆ, ਹਾਥੀ ਅੱਗੇ ਸੁੱਟ ਲਿਆ, ਸਾਡਾ ਤਾਂ ਗੁਰੂ ਨਹੀਂ ਡਰਿਆ ਦਰਬਾਰ 'ਚ ਪੇਸ਼ ਹੋਣ ਤੋਂ। ਗੁਰੂ ਰਵਿਦਾਸ ਮਹਾਰਾਜ ਪਾਲਕੀ ਤੇ ਬਿਠਾਉਣਾ ਪੈ ਗਿਆ, ਉਹ ਵੀ ਦਰਬਾਰ ਦੇ ਵਿੱਚ ਪੇਸ਼ ਹੋਇਆ ਰਾਜੇ ਦੀ। ਅਸੀਂ ਵੀ ਹੋ ਜਾਂਗੇ, ਮੈਂ ਵੀ ਹੋ ਜਾਊਂਗਾ ਨੀਵਾਂ ਜਾਓ ਕੇ। ਮੇਰੀ ਬੇਨਤੀ ਆ ਚੱਡਾ ਸਾਹਿਬ, ਇਸ ਇਲਾਕੇ ਦੇ ਤੁਸੀਂ ਨੁਮਾਇੰਦਾ ਹੋ, ਬਹੁਤ ਨੁਮਾਇੰਦੇ ਆਏ, ਸੜਕ ਨਹੀਂ ਚੌੜੀ ਹੋਈ, ਵਧੀਆ ਹੋਈ, ਤੁਸੀਂ ਕਰ ਦੇਣੀ ਆ। ਮੈਨੂੰ ਤੁਹਾਡੇ ਤੇ ਯਕੀਨ ਹੈ ਤੁਸੀਂ ਕਰ ਦੇਣੀ ਆ। ਤੁਹਾਡੇ ਤੇ ਭਰੋਸਾ, ਜਿਹੜਾ ਰੱਬੀ ਨੂਰ ਹੈ ਤੁਹਾਡੇ ਚਿਹਰੇ ਤੇ, ਇਹ ਦੱਸਦਾ ਮੈਨੂੰ ਤੁਸੀਂ ਕਰ ਦੇਣੀ। ਇਹਨੂੰ ਬੇਨਤੀ ਨੂੰ ਮੇਰੀ ਨੂੰ ਪ੍ਰਵਾਨ ਕਰਨਾ। ਔਰ ਇਸ ਗੱਲ ਦੇ ਨਾਲ ਹੀ ਮੈਂ ਇੱਕ ਗੱਲ ਆਖਰੀ ਕਹਿਣੀ ਮਹਾਰਾਜ ਜੀ, ਬਹੁਤ ਚੰਗੀ ਗੱਲ ਹੈ। ਤੁਸੀਂ ਸਾਰੇ ਜੰਮੇ ਪਲੇ, ਘਰਾਂ 'ਚ ਕਿਹਦੀ ਫੋਟੋ ਮਿਲੀ? ਸਤਿਗੁਰੂ ਕਬੀਰ ਮਹਾਰਾਜ ਦੀ। ਜਿੱਥੇ ਮਹਾਰਾਜ ਜੀ ਦੀ ਮਿਲੀ, ਲਾਲ ਜੀ ਮਹਾਰਾਜ ਦੀ ਮਿਲੀ, ਬ੍ਰਹਮਾਨੰਦ ਮਹਾਰਾਜ ਦੀ ਮਿਲੀ, ਸਤਿਗੁਰੂ ਕਬੀਰਦਾਸ ਮਹਾਰਾਜ, ਗਰੀਬਦਾਸ ਮਹਾਰਾਜ ਦੀ ਮਿਲੀ, ਨਾਲ ਫੋਟੋ ਕਿਹਦੀ ਮਿਲੀ? ਸਤਿਗੁਰੂ ਕਬੀਰ ਮਹਾਰਾਜ ਦੀ ਮਿਲੀ। ਅੱਛਾ, ਮੈਂ ਜਿਸ ਘਰ ਜੰਮਿਆ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਤੇ ਬਾਕੀ ਹੋਰ ਫੋਟੋਆਂ ਵੀ ਮਿਲੀਆਂ। ਇਦਾਂ ਹੀ ਦੇਸ਼ ਦੇ ਵਿੱਚ ਇੱਕ ਹੋਰ ਮਨੁੱਖ ਪੈਦਾ ਹੋਇਆ ਜਿਹਦੇ ਘਰ ਕਬੀਰ ਮਹਾਰਾਜ ਦੀ ਫੋਟੋ ਸੀ, ਔਰ ਉਹ ਕਹਿੰਦਾ ਸੀ ਮੈਂ ਕਬੀਰ ਪੰਥੀ ਆ, ਉਹ ਸਾਰਾ ਹੀ ਟੱਬਰ ਕਬੀਰ ਪੰਥੀ ਆ।
ਔਰ ਕਿਸੇ ਜ਼ਮਾਨੇ 'ਚ ਉਹਨਾਂ ਦੀ ਗੱਲ ਮੰਨ ਕੇ ਮੈਂ ਸਤਿਗੁਰੂ ਕਬੀਰ ਮਹਾਰਾਜ ਨੂੰ ਪੜ੍ਹਿਆ ਔਰ ਕਬੀਰ ਮਹਾਰਾਜ ਤੇ ਕਿਤਾਬ ਲਿਖੀ ਦੋ ਹਜ਼ਾਰ ਛੇ ਸੱਤ ਦੇ ਵਿੱਚ। ਔਰ ਉਸ ਰਹਿਬਰ ਦਾ ਨਾਂ ਆ ਜਿਹਦੇ ਹਰ ਗਲੀ ਚੌਂਕ 'ਚ ਬੁੱਤ ਲੱਗੇ, ਉਹਦਾ ਨਾਂ ਆ ਡਾਕਟਰ ਭੀਮ ਰਾਓ ਅੰਬੇਡਕਰ। ਉਹ ਕਹਿੰਦਾ ਹੁੰਦਾ ਸੀ ਮੇਰੇ ਤਿੰਨ ਗੁਰੂ ਆ, ਬੁੱਧ, ਕਬੀਰ ਤੇ ਫੂਲੇ। ਤੇ ਜਦੋਂ ਤੁਸੀਂ ਆਪਣੇ ਆਪ ਨੂੰ ਇਹ ਕਹਿਣਾ ਜੋ ਬੋਲੇ ਸੋ ਨਿਰਭੈ ਬੋਲੇ ਸਤਿਗੁਰੂ ਕਬੀਰ ਮਹਾਰਾਜ ਕੀ ਜੈ, ਤਾਂ ਤੁਸੀਂ ਇਹ ਵੀ ਸੋਚਣਾ ਨਾਲ ਕਿ ਇੱਕ ਅੰਬੇਡਕਰ ਵੀ ਆ, ਉਹਦੇ ਘਰ ਵੀ ਕਬੀਰ ਮਹਾਰਾਜ ਦੀ ਜੈ ਹੁੰਦੀ ਆ। ਇੱਕ ਬਾਬਾ ਸਾਹਿਬ ਅੰਬੇਡਕਰ ਆ, ਉਹਦੇ ਘਰ ਵੀ ਕਬੀਰ ਮਹਾਰਾਜ ਦੀ ਜੈ ਹੁੰਦੀ ਆ। ਇਸ ਕਰਕੇ ਇਹਨਾਂ ਗੱਲਾਂ ਦੇ ਨਾਲ ਮਹਾਰਾਜ ਜੀ ਮੈਂ ਦੋ ਮਿੰਟ ਤੋਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹੁੰਦਾ ਹੋਇਆ ਇਸ ਅਸ਼ੀਰਵਾਦ ਦੇ ਨਾਲ ਕਿ ਮੈਨੂੰ ਤੁਸੀਂ ਆਪਣੇ ਚਰਨਾਂ ਨਾਲ ਲਾਓਗੇ। ਮੈਂ ਚੌਧਰੀ ਯਸ਼ਪਾਲ ਨੂੰ ਹੱਸਦਾ ਸੀ, ਡਾਕਟਰ ਸਾਹਿਬ ਕਿੱਥੇ ਗਏ ਆ, ਉਹ ਪਿੱਛੇ ਲੁੱਕ ਕੇ ਬੈਠੇ। ਮੈਂ ਕਿਹਾ ਮੇਰੀ ਇੱਕੋ ਹੀ ਤਮੰਨਾ ਆ, ਕੋਈ ਦਿਨ ਇਦਾਂ ਦਾ ਆਵੇ ਕਿ ਮਹਾਰਾਜ ਜੀ ਦੇ ਦੋਏ ਪੈਰ ਮੇਰੇ ਸਿਰ ਤੇ ਪਏ ਹੋਣ। ਮੈਂ ਹੱਸਦਾ ਸੀ ਇਹਨਾਂ, ਔਰ ਉਹ ਤਮੰਨਾ ਮੇਰੀ ਜ਼ਰੂਰ ਮਹਾਰਾਜ ਜੀ ਸਮਾਂ ਆਏਗਾ ਤਾਂ ਪੂਰੀ ਕਰਨਗੇ, ਜਦੋਂ ਵੀ ਅਸ਼ੀਰਵਾਦ ਦਾ ਸਮਾਂ ਆਇਆ। ਬੁਲਾਈਏ ਫਤਿਹ, ਬੰਦੀ ਛੋੜ ਮਹਾਰਾਜ ਦੀ ਜੈ ਜੈਕਾਰ ਕਰੀਏ, ਦੋਏ ਹੱਥ ਖੜੇ ਕਰਕੇ ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ। ਧੰਨਵਾਦ।
ਇਹ ਸਨ ਸਰਦਾਰ ਜਸਵੀਰ ਸਿੰਘ ਗੜ੍ਹੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ। ਬਹੁਤ ਬਹੁਤ ਧੰਨਵਾਦ ਗੜ੍ਹੀ ਸਾਹਿਬ ਦਾ। ਹੁਣ ਸ਼੍ਰੀ ਮਹਾਰਾਜ ਜੀ ਦੇ ਆਗਿਆ ਦੇ ਅਨੁਸਾਰ ਸ਼੍ਰੀ ਦਿਨੇਸ਼ ਚੱਢਾ ਜੀ, ਐਮ ਐਲ ਏ ਹਲਕਾ ਰੂਪਨਗਰ, ਉਹ ਵੀ ਦੋ ਮਿੰਟ ਲਈ ਆਪਣੀ ਹਾਜ਼ਰੀ ਭਰਨਗੇ। ਸ਼੍ਰੀ ਦਿਨੇਸ਼ ਚੱਢਾ ਜੀ।